ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਆਪਣੇ ਆਪਣੇ ਘਰ। ਸਾਡੇ ਬਾਪੂ ਜੀ ਬੈਠੇ ਆ ਚੁੱਪਚਾਪ, ਕਿਉਂਕਿ ਠੰਡ ਹੋ ਗਈ। ਠੰਡ ਹੋਣ ਕਰਕੇ ਉਹਨਾਂ ਨੇ ਮੰਜਾ ਡਾਹ ਲਿਆ ਬਾਹਰ ਤੇ ਉਹ ਬੈਠੇ ਨੇ ਹੁਣ ਤੇ ਚਾਹ ਪੀ ਕੇ ਹਟੇ ਨੇ। ਉਹ ਦੇਖੋ, ਉਹਨਾਂ ਦਾ ਕੱਪ ਪਿਆ ਤੇ ਉਹ ਚਾਹ ਪੀ ਕੇ ਹਟੇ ਨੇ। ਤੇ ਬਸ ਬੈਠੇ ਬੈਠੇ ਕੁਛ ਨਾ ਕੁਛ ਸੋਚਦੇ ਰਹਿੰਦੇ ਆ ਸਿਆਣੇ ਬੰਦੇ, ਤੇ ਪਤਾ ਨਹੀਂ ਕਿਹੜੀ ਸੋਚ ਵਿੱਚ ਡੁੱਬੇ ਹੋਏ ਨੇ। ਤੇ ਉਹਨਾਂ ਦਾ ਮੰਜਾ ਵੀ ਮਤਲਬ ਅੱਜ ਧੋਣ ਨੂੰ ਕਹਿ ਰਹੇ ਸੀਗੇ, ਪਰ ਇਹ ਮੰਜਾ ਧੋ ਨਹੀਂ ਹੋਣਾ, ਪਰ ਫਿਰ ਵੀ ਸਿਆਣੇ ਬੰਦੇ ਹਟਦੇ ਨਹੀਂ ਹੈ ਨਾ। ਤੇ ਇਹ ਮੰਜਾ ਧੋਣ ਵਾਸਤੇ ਕਹਿ ਰਹੇ ਸੀ, ਦੇਖਦੇ ਨੇ ਇੱਧਰ ਉੱਧਰ ਤੇ ਸ਼ਾਇਦ ਹੁਣ ਉੱਠਣ ਆ, ਪਤਾ ਨਹੀਂ ਉੱਠਦੇ ਆ ਕਿ ਬਹਿਣਗੇ, ਫਿਰ ਬੈਠੇ ਹੀ ਨੇ, ਬੈਠੇ ਨੇ ਹੁਣ, ਸਿਆਣੇ ਬੰਦੇ ਨੇ। ਲਓ ਜੀ, ਦੇਖੋ ਬਹੁਤ ਸੋਹਣਾ ਮੌਸਮ ਆ, ਧੁੱਪ ਬਹੁਤ ਤੇਜ਼ ਹੋਈ ਹੋਈ ਆ। ਦੇਖੋ, ਤੁਹਾਨੂੰ ਪਤਾ ਲੱਗ ਗਿਆ ਹੁਣ ਧੁੱਪ। ਤੇ ਸਾਡੇ ਘਰੇ ਦਰਖਤ ਲੱਗਿਆ ਹੋਇਆ ਵਾ ਇਹ ਵਾਲਾ ਜਾਮਨ ਦਾ, ਤੇ ਇਹਦੇ ਹੇਠ ਅਸੀਂ ਕਦੇ ਕਦੇ ਬਹਿ ਜਾਂਦੇ ਹੁੰਦੇ ਹਾਂ। ਸਾਨੂੰ ਬਹੁਤ ਚੰਗਾ ਲੱਗਦਾ ਹੈ ਦਰਖਤਾਂ ਦੇ ਹੇਠ ਬਹਿਣਾ ਬੈਠਣਾ। ਪਰ ਸਾਡੇ ਸਮੇਂ ਸਮੇਂ ਦੇ ਅਨੁਸਾਰ ਇਹਦੇ 'ਤੇ ਜਾਮਣ ਦਾ ਫਲ ਵੀ ਬਹੁਤ ਵਧੀਆ ਲੱਗਦਾ ਵਾ ਅਤੇ ਅਸੀਂ ਤੋੜ ਤੋੜ ਕੇ ਖਾਂਦੇ ਵੀ ਹਾਂ ਜਾਮਣਾਂ। ਸਾਡੇ ਘਰ ਬਣਾਉਣ ਦੇ ਚੱਕਰ ਦੇ ਵਿੱਚ ਸਾਡੇ ਪਿੱਪਲ ਵੀ ਲੱਗਿਆ ਹੋਇਆ ਸੀਗਾ, ਉਹ ਅਸੀਂ ਮਤਲਬ ਕਿ ਬਾਬੇ ਨੂੰ ਕਹਿ ਕੇ ਅਸੀਂ ਨੇ ਪਟਾ ਦਿੱਤਾ। ਅਤੇ ਬਾਕੀ ਜਾਮਣ ਹੈਗੀ ਆ, ਜਾਮਣ ਬਹੁਤ ਸੋਹਣੀਆਂ ਲੱਗਦੀਆਂ ਨੇ, ਅਸੀਂ ਬਹੁਤ ਖਾਂਦੇ ਹਾਂ। ਬਾਕੀ ਫਰੈਂਡ, ਸਾਡਾ ਰਹਿਣ ਸਹਿਣ ਬਹੁਤ ਦੇਸੀ ਆ, ਕਿਉਂਕਿ ਅਸੀਂ ਪਿੰਡ ਦੇ ਵਿੱਚ ਰਹਿੰਦੇ ਹਾਂ, ਸਿੱਧੇ ਸਾਦੇ ਜਿਹੇ ਲੋਕ ਹਾਂ ਅਤੇ ਅਸੀਂ ਪਿੰਡ ਦੇ ਵਿੱਚ ਰਹਿੰਦੇ ਹਾਂ। ਪਿੰਡਾਂ ਵਿੱਚ ਬਹੁਤ ਪਿਆਰ ਹੁੰਦਾ, ਹਜੇ ਵੀ ਬਹੁਤ ਪਿਆਰ ਅਤੇ ਇਤਫਾਕ ਨਾਲ ਰਹਿੰਦੇ ਨੇ ਲੋਕ। ਇੱਕ ਦੂਜੇ ਦੇ ਘਰੋਂ ਚੀਜ਼ ਵਗੈਰਾ ਲੈ ਕੇ ਵੀ ਖਾ ਲੈਂਦੇ ਹਨ, ਪਰ ਟਾਈਮ ਦੇ ਅਨੁਸਾਰ ਕੁਛ ਟਾਈਮ ਇੱਦਾਂ ਦਾ ਆ ਗਿਆ ਹੁਣ ਕਿ ਹੁਣ ਕਿਸੇ 'ਤੇ ਯਕੀਨ ਨਹੀਂ ਰਿਹਾ, ਬਹੁਤ ਕੁਛ ਹੋ ਰਿਹਾ ਵਾ। ਪਰ ਪਿੰਡਾਂ ਦੇ ਵਿੱਚ ਹਜੇ ਵੀ ਪਿਆਰ ਹੈਗਾ ਵਾ ਅਤੇ ਲੋਕ ਇੱਕ ਦੂਜੇ ਨਾਲ ਮਿਲ ਵਰਤ ਕੇ ਰਹਿੰਦੇ ਨੇ, ਹਾਲ ਚਾਲ ਪੁੱਛਦੇ ਨੇ ਇੱਕ ਦੂਜੇ ਨੇ, ਇੱਕ ਦੂਜੇ ਦੇ ਘਰ ਜਾ ਕੇ ਚਾਹ ਪਾਣੀ ਵੀ ਹੁਣ ਵੀ ਪੀ ਲੈਂਦੇ ਨੇ। ਬਾਕੀ ਸ਼ਹਿਰਾਂ ਦੇ ਵਿੱਚ ਤਾਂ ਕੋਈ ਕਿਸੇ ਨੂੰ ਪੁੱਛਦਾ ਵੀ ਨਹੀਂ, ਨਾ ਕੋਈ ਕਿਸੇ ਦੇ ਘਰ ਜਾਂਦਾ, ਨਾ ਕੋਈ ਆਉਂਦਾ, ਨਾ ਕੋਈ ਜਾਂਦਾ। ਪ੍ਰਦੂਸ਼ਣ ਫੈਲ ਗਿਆ ਬਹੁਤ ਜ਼ਿਆਦਾ, ਟਰੈਫਿਕ ਬਹੁਤ ਜ਼ਿਆਦਾ ਵਾ, ਦਵਾਈਆਂ 'ਤੇ ਦੁਨੀਆ ਹੋ ਗਈ ਅੱਜ ਕੱਲ੍ਹ।
ਕੋਈ ਐਕਸਰਸਾਈਜ਼ ਵਗੈਰਾ ਨਹੀਂ ਕਰਦਾ, ਦਰੱਖਤ ਵੱਢੀ ਜਾਂਦੇ ਨੇ। ਬਹੁਤ ਔਖਾ ਹੋਇਆ ਪਿਆ ਸਾਹ ਲੈਣਾ ਸਾਨੂੰ ਇਸ ਪ੍ਰਦੂਸ਼ਣ ਦੇ ਵਿੱਚ। ਕੁਛ ਲੋਕ ਤਾਂ ਪਰਾਲੀ ਵੀ ਜਲਾਉਂਦੇ ਨੇ। ਪਰਾਲੀ ਜਿਹੜੀ ਫੈਲਦੀ ਆ ਹਵਾ ਦੇ ਵਿੱਚ, ਉਹ ਬਹੁਤ ਜ਼ਿਆਦਾ ਬਿਮਾਰੀ ਵੀ ਹੋ ਜਾਂਦੀ ਆ ਉਹਦੇ ਨਾਲ। ਅਤੇ ਬੰਦਾ ਇਹਦੇ 'ਤੇ ਰੋਕ ਵੀ ਲਗਾਈ ਹੋਈ ਆ ਅਤੇ ਕੁਛ ਲੋਕ ਤਾਂ ਹਟਦੇ ਨਹੀਂ ਗੇ। ਕੁਛ ਲੋਕ ਪਿੰਡਾਂ 'ਚ ਹਜੇ ਵੀ ਲਗਾਈ ਜਾਂਦੇ ਆ, ਕੁਛ ਸਮਝਦਾਰ ਲੋਕ ਹਟ ਵੀ ਗਏ ਨੇ। ਅਤੇ ਸਾਨੂੰ ਵੱਧ ਤੋਂ ਵੱਧ ਪ੍ਰਦੂਸ਼ਣ 'ਤੇ ਵੀ ਰੋਕ ਲਾਉਣੀ ਚਾਹੀਦੀ ਹੈ। ਲਓ ਜੀ, ਇਹ ਸਾਡੇ ਪਿੰਡ ਦਾ ਰਸਤਾ ਵਾ। ਇੱਧਰ ਪਰਾਲੀ ਪਈ ਆ, ਦੇਖੋ ਸਾਡੇ ਚਾਚਾ ਜੀ ਉਹਨਾਂ ਦੀ ਨਾਲ ਹੀ ਪਾਥੀਆਂ ਪਈਆਂ ਨੇ। ਦੇਖੋ ਸਾਡੇ ਪਿੰਡ ਦਾ ਨਜ਼ਾਰਾ ਵੀ ਤੁਸੀਂ ਵੀ ਦੇਖੋ। ਮੈਂ ਜਾ ਰਹੀ ਹਾਂ ਹੌਲੀ ਹੌਲੀ, ਦੇਖੋ ਤੁਹਾਨੂੰ ਮੇਰੀ ਪਰਛਾਵੀਂ ਦਿਖਦੀ ਹੁੰਦੀ ਆ, ਨਾਲੇ ਮੇਰੇ ਮੰਮੀ ਦੀ ਜੀ। ਉਹ ਉੱਥੇ ਦੇ ਬੰਤੋ ਚਾਚੀ ਕਿੱਥੇ ਆ? ਉਹ ਬੈਠੀ ਆ ਬੰਤੋ ਚਾਚੀ ਇੱਥੇ ਗੋਹਾ ਸਿੱਟਤਾ। ਮੰਮੀ ਗਈ ਉਹਨੂੰ ਲੈਣ ਵਾਸਤੇ ਬੰਤੋ ਚਾਚੀ ਨੂੰ। ਉਹ ਦੇਖੋ ਲੱਗੀ ਹੋਈ ਆ ਮੂਲੀਆਂ ਤੋੜਨ ਗਗਨ। ਤੁਹਾਨੂੰ ਦਿਖਾਉਂਦੀ ਹਾਂ ਹੌਲੀ ਹੌਲੀ ਜਾ ਕੇ ਉਹਦੇ ਕੋਲੇ। ਉਹ ਮੂਲੀਆਂ ਤੋੜਨ ਲੱਗੀ ਹੋਈ ਆ। ਤੁਹਾਨੂੰ ਦਿਖਾਉਂਦੀ ਹਾਂ ਮੈਂ ਇੱਥੇ ਦਾ ਵਿਊ। ਇਹ ਸਾਡੇ ਪਿੰਡ ਦੇ ਖੇਤ ਨੇ, ਸਾਡੀ ਚਾਚੀ ਉਹਨਾਂ ਦੇ, ਤੇ ਨਾਲ ਹੀ ਇੱਥੇ ਘਾਹ ਵਗੈਰਾ। ਆਹ ਦੇਖੋ ਸਾਗ ਕਿੰਨਾ ਵਾ, ਤੇ ਮੂਲੀਆਂ ਵੀ ਲੱਗੀਆਂ ਹੋਈਆਂ ਨੇ। ਆਹ ਦੇਖੋ, ਆਹ ਦੇਖੋ ਮੂਲੀ, ਮੂਲੀ ਦੇਖੋ ਕਿੰਨੀ ਸੋਹਣੀ ਹੈ ਮੂਲੀ। ਤੇ ਆਹ ਮੰਮੀ ਲੱਗੇ ਹੋਏ ਨੇ ਇੱਥੇ, ਮੂਲੀਆਂ ਮੂਲੀਆਂ ਹੋਈਆਂ ਪਈਆਂ ਨੇ। ਹਾਂਜੀ, ਆਹ ਸਾਡੇ ਘਰ ਦਾ ਪਿਛਲਾ ਪਾਸਾ ਗੁਰਦੁਆਰੇ ਦਾ ਵਾ, ਪਿਛਲੀ ਸਾਈਡ ਗੁਰਦੁਆਰੇ ਦੀ ਹੈ। ਸਾਡਾ ਕਿੰਨਾ ਸੋਹਣਾ ਵਾ ਇੱਥੇ ਦਾ ਵਾਤਾਵਰਨ ਸਾਰਾ। ਮੰਮੀ ਲੱਗੇ ਹੋਏ ਨੇ। ਪਿੰਡ ਦਾ ਨਜ਼ਾਰਾ ਹੀ ਕੁਛ ਹੋਰ ਹੁੰਦਾ। ਉਧਰ ਭਾਈ ਲੱਗਿਆ ਹੋਇਆ, ਪਤਾ ਨਹੀਂ ਕੌਣ ਆ, ਪਿੰਡ ਦਾ ਹੀ ਆ ਕੋਈ। ਇੱਧਰ ਜਨਰੇਟਰ ਲੱਗਿਆ ਹੋਇਆ, ਠਕ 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 ਦੀ ਆਵਾਜ਼ ਆ ਰਹੀ ਆ ਬਹੁਤ ਜ਼ਿਆਦਾ, ਤੇ ਬਾਹਰੋਂ ਬਾਹਰ ਹੈ ਇੱਧਰ। ਤੇ ਮੈਂ ਸੋਚਿਆ ਚਲੋ ਗੇੜਾ ਕੱਢ ਕੇ ਆਉਂਦੇ ਹਾਂ। ਫਿਰ ਮੈਂ ਗੇੜਾ ਕੱਢਿਆ ਤਾਂ ਮੈਨੂੰ ਇੱਥੇ ਵਧੀਆ ਲੱਗਿਆ। ਤਾਂ ਮੇਰੀ ਗੱਗੂ ਉਹ ਲੱਗੀ ਹੋਈ ਆ, ਪਰ ਗੱਗੂ ਦੇ ਨਾਲ ਮੇਰੀ ਚਾਚੀ ਲੱਗੀ ਆ। ਚਾਚੀ ਨੇ ਕਿਹਾ ਮੇਰੀ ਵੀਡੀਓ ਨਹੀਂ ਬਣਾਉਣੀ, ਇਸ ਲਈ ਮੈਂ ਉਹਦੀ ਵੀਡੀਓ ਨਹੀਂ ਬਣਾਈ। ਅਤੇ ਬਾਕੀ ਤੁਸੀਂ ਦੱਸੋ ਕਿਸ ਤਰ੍ਹਾਂ ਦਾ ਬਲੌਗ ਪਾਇਆ ਕਰੀਏ, ਅਸੀਂ ਉਸੇ ਤਰੀਕੇ ਦਾ ਬਲੌਗ ਪਾਇਆ ਕਰਾਂਗੇ। ਏ ਮੰਮੀ, ਕੁੱਤਾ ਆ ਗਿਆ।
ਅੱਧੀ ਕੁ ਟੱਕਰੀ ਇਹ।
ਕੀ ਤੋੜਿਆ? ਮੂਲੀ ਤੋੜੀ ਆ? ਕਿੰਨੀ ਆ ਇਹ? ਮਿੱਟੀ ਵਾਲੀ ਨਹੀਂ ਖਾਂਦੇ ਹੁੰਦੇ ਗੱਗੂ, ਧੋ ਕੇ ਦਊਂਗੀ ਘਰੇ ਜਾ ਕੇ। ਇਹ ਤੇ ਸੱਪ ਵਗੈਰਾ ਨਾ ਲੜਾ ਲਈ। ਜਾ ਮੰਮੀ ਕੋਲੇ।
ਨਾ ਨਾ, ਕੁਛ ਨਹੀਂ ਹੈਗਾ, ਅੱਜ ਕੱਲ ਨਹੀਂ ਹੁੰਦਾ।
ਆਹਾ, ਠੀਕ ਹੈ ਜੀ।
ਹੋਇਆ ਹੀ ਨਹੀਂ।
ਉਹ ਚਾਚੀ ਹੁਣਾਂ ਦਾ ਕੁੱਤਾ ਨਾਲ ਨਾਲ ਤੇ ਨਾਲ ਨਾਲ ਗੱਗੂ ਲੱਗੀ ਹੋਈ ਆ ਮੂਲੀ ਦਾ ਆਨੰਦ ਲੈਣ ਲਈਏ। ਨਾਲ ਨਾਲ ਮੰਮੀ ਉਹ ਲ- ਧਨੀਆ ਤੋੜ ਰਹੇ ਆ, ਕਹਿੰਦੇ ਅੱਜ ਚਟਨੀ ਖਾਣੀ ਆ ਮੱਕੀ ਦੀ ਰੋਟੀ ਨਾਲ ਚਟਨੀ। ਦੇਖ ਲਓ, ਮੱਕੀ ਦੀ ਰੋਟੀ ਨਾਲ ਚਟਨੀ ਵੀ ਸਵਾਦ ਲੱਗਦੀ ਹੈ ਕਦੇ। ਤੇ ਇੱਧਰ ਸਾਡੀ ਬਾਪੂ ਜੀ ਆ। ਲਓ ਜੀ, ਹੁਣ ਅਸੀਂ ਘਰੇ ਆ ਗਏ। ਗਗਨ ਆ ਗਈ ਘਰੇ। ਖੇਤਾਂ 'ਚ ਘੁੰਮ ਘੰਮ ਕੇ ਸਾਰੇ ਆ ਦੇਖੋ ਘਰੇ ਆ ਕੇ ਬੈਠ ਗਏ ਆਪਾਂ। ਤੇ ਆਪਾਂ ਹੁਣ ਤੁਹਾਨੂੰ ਮਿਲਾਂਗੇ ਨੈਕਸਟ ਬਲੌਗ ਵਿੱਚ। ਲਾਈਕ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। Thank you, ਮਿਲਦੇ ਆ ਨੈਕਸਟ ਬਲੌਗ ਵਿੱਚ ਤੁਹਾਨੂੰ।